ਇਹਦੇ ਖਿਲਾਫ ਪੰਜਾ ਚਲਾਣਗੇ ਕੋਈ?
ਦੇਖੋ ਜੀ, ਸਰਕਾਰ ਦੀ ਜੋ ਜੋ ਨੀਤੀ ਆ ਉਹਦੇ ਮੁਤਾਬਕ ਹੈ ਉਹ ਕਾਰਵਾਈ ਹੋਊਗੀ।
ਜੀ,
ਮਾਨ ਸਾਹਿਬ ਕਹਿਣੀ ਤੇ ਕਰਨੀ ਦੇ ਪੱਕੇ ਨੇ। ਜਦੋਂ ਪੀਲਾ ਪੰਗਾ ਪੀਲਾ ਪੰਜਾ ਹੈ ਤਾਂ ਉਹ ਪੀਲਾ ਪੰਜਾ ਚੱਲੂਗਾ ਹੀ ਚੱਲੂਗਾ, ਇਹਦੇ 'ਚ ਕੋਈ ਦੋ ਰਾਵਾ ਨਹੀਂ। ਸਮਾਂ ਥੋੜਾ ਬਹੁਤਾ ਲੱਗ ਸਕਦਾ ਹੁੰਦਾ ਕਿਉਂਕਿ ਸਰਕਾਰੀ ਦਬਾਅ ਵੀ ਪਊ।
ਕਿਉਂਕਿ ਨਾ ਮੈਂ ਤੁਹਾਨੂੰ ਇੱਕ ਅਪਡੇਟ ਦੇ ਦੇਣਾ, ਮੈਂ ਤੁਹਾਨੂੰ ਇੱਕ ਅਪਡੇਟ ਦੇਣਾ, ਇੱਕ ਔਰਤ ਦਾ ਬਿਆਨ ਆ ਗਿਆ ਦੁਪਹਿਰੇ ਸਾਹਮਣੇ। ਇਹ ਉਸ ਔਰਤ ਨੇ ਇਲਜ਼ਾਮ ਲਗਾਇਆ ਕਿ ਇਹ ਮੇਰੇ ਘਰ ਵਾਲੇ ਨਾਲ ਰਹਿੰਦੀ ਹੈ, ਯਾਨੀ ਕਿ ਮੇਰਾ ਘਰ ਦਾ ਇਹਦੇ ਇਹ ਮੇਰੇ ਘਰ ਵਾਲੇ ਕੋਲ ਸੌਂਦੀ ਹੈ ਤੇ ਉਹਨੂੰ ਇਹਨੇ ਚਿੱਟਾ ਵੇਚਣ ਲਾਤਾ। ਔਰ ਕਹਿੰਦੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਸ਼ੌਕੀਨ ਹੈ, ਸਾਰੀਆਂ ਗੱਡੀਆਂ ਜਿਹੜੀਆਂ ਕਿ ਨੇ ਨਸ਼ੇ ਦੀ ਕਮਾਈ ਨਾਲ ਬਣਾਈਆਂ ਹੋਈਆਂ ਨੇ।
ਹਾਂਜੀ, ਦੇਖੋ ਇਹ ਹੈ ਨਾ, ਜਿਹੜਾ ਜਿਹੜਾ ਹੁਣ ਇਹ ਪੰਜ ਕਰੋੜ ਰੁਪਏ ਦਾ ਕਿਲੋ ਕਹਿੰਦੇ ਨੇ ਪ੍ਰੋਜੈਕਟ ਹੈ, ਹੁਣ ਤਾਂ ਰੇਟ ਹੋਰ ਵੱਧ ਕੇ ਹੋਣਗੇ।
ਜੀ ਜੀ ਜੀ,
ਵੀ ਇਹ ਮਾੜਾ ਬੰਦਾ, ਗਰੀਬ ਆਦਮੀ ਕਿੱਥੋਂ ਖਰੀਦ ਲੂ?
ਉਹੀ ਤਾਂ ਗੱਲ ਹੈ
ਗਰੀਬ ਗਰੀਬਾਂ ਨੂੰ ਤਾਂ ਬਦਨਾਮ ਕਰਕੇ ਗਰੀਬ ਤਾਂ ਪਰਚਾਵਾਦ ਦਾ ਸ਼ਿਕਾਰ ਹੋ ਰਹੇ ਨੇ। ਜਿਹੜਾ ਕੋਈ ਕੰਮ ਕਰਦਾ ਉਹਦਾ ਪੈਸੇ ਵਾਲਾ ਕਰਦਾ ਜੀ।
ਜੀ।
ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਵੀ ਇਹ ਦੋ ਨੰਬਰ ਦਾ ਕੰਮ ਹੁੰਦਾ, ਇਹ ਪੇਮੈਂਟ ਕੈਸ਼ ਤੇ ਹੁੰਦਾ।
ਜੀ।
ਗਰੀਬ ਆਦਮੀ ਕੋਲੇ ਛੇ ਕਰੋੜ, ਜੇ ਉਹ ਬੀਬੀ ਕਹੀ ਜਾਂਦੀ ਹੈ ਵੀ ਇੱਕ ਕਿਲੋ ਤਿੰਨ ਸੌ ਗ੍ਰਾਮ ਜਾਂ ਢਾਈ ਸੌ ਗ੍ਰਾਮ, ਵੀ ਸਵਾ ਕਿਲੋ ਹੋ ਗਿਆ, ਸਵਾ ਛੇ ਲੱਖ, ਸਵਾ ਛੇ ਕਰੋੜ ਰੁਪਏ ਦਾ ਹੋ ਗਿਆ ਜੀ। ਦੋ ਗੱਡੀਆਂ ਭਰ ਜਾਣਗੀਆਂ ਰੁਪਈਆਂ ਦੀਆਂ।
ਨਹੀਂ ਨਹੀਂ, ਮੈਂ ਮੈਂ ਮਾਫੀ ਚਾਹੁੰਦਾ ਡਾਕਟਰ ਸਾਹਿਬ, ਉਹਦੇ ਕੋਲੋਂ ਜਿਹੜੀ ਅੱਜ ਬਰਾਮਦਗੀ ਹੋਈ ਹੈ ਉਹ ਉੱਨੀ ਪੁਆਇੰਟ ਉੱਨੀ ਗ੍ਰਾਮ ਹੋਈ ਹੈ ਮਾਤਰ।
ਮਤਲਬ ਇੰਨਾ ਗਰੀਬ ਆਦਮੀ ਕੋਲੇ। ਹਾਂ, ਉਹ ਤਾਂ ਸਤਾਰਾਂ ਪੁਆਇੰਟ ਇਕਹੱਤਰ ਹੋਈ ਹੈ। ਉਹ ਕਹਿੰਦੀ ਵੀ ਪਹਿਲਾਂ ਲੈ ਕੇ ਆਏ ਨੇ, ਮੈਂ ਸਾਰਾ ਕੁਝ ਦੱਸਦੀ ਰਹੀ ਹਾਂ ਉੱਚ ਅਧਿਕਾਰੀਆਂ ਨੂੰ, ਗੱਲ ਕਰ ਕਿਸੇ ਨੇ ਸੁਣੀ ਨਹੀਂ।
ਹਾਂਜੀ, ਹਾਂ ਜੀ।
ਗੱਲ ਤਾਂ ਇਹ ਹੈ ਵੀ
ਫਿਰ ਇਹੀ ਤਾਂ ਗੱਲ ਹੈ ਨਾ, ਆਪਾਂ ਰੋਜ਼ਾਨਾ ਨਸ਼ੇ ਦੀ ਗੱਲ ਕਰਦੇ ਹਾਂ, ਦੇਖੋ ਨੌਜਵਾਨ ਵਿਚਾਰੇ ਜੇਲ੍ਹਾਂ ਧੱਕੇ ਜਾਂਦੇ ਆ ਤੇ ਇਹ ਪੁਲਿਸ ਵਾਲੇ ਸ਼ਰੇਆਮ ਨਸ਼ਾ ਵੇਚ ਰਹੇ ਨੇ
ਇਹ ਕੋਈ ਅੱਜ ਦਾ ਕੰਮ ਥੋੜੀ ਹੈ ਜੀ, ਇਹ ਤਾਂ ਪਹਿਲਾਂ ਤੋਂ ਹੀ, ਪਹਿਲੀਆਂ ਸਰਕਾਰਾਂ ਵੀ ਇਸੇ ਤਰ੍ਹਾਂ ਕਰਦੀਆਂ ਸੀ।
ਜੀ।
ਪਰਚੇ ਗਰੀਬ ਆਦਮੀਆਂ ਤੇ ਪੈਂਦੇ ਹੁੰਦੇ ਤੇ ਜਿਹੜਾ ਕਾਰੋਬਾਰ ਸੀਗਾ ਉਹ ਸਰਮਾਏਦਾਰ ਜਾਂ ਪੁਲਿਸ ਅਧਿਕਾਰੀ ਕਰਦੇ ਹੁੰਦੇ ਜਾਂ ਸਰਕਾਰੀ ਗੱਡੀਆਂ ਦੇ ਵਿੱਚ ਉਹ ਉਹ ਇੱਧਰੋਂ ਉੱਧਰ ਹੀ ਹੁੰਦਾ ਹੁੰਦਾ। ਗਰੀਬ ਆਦਮੀ ਤੇ ਗਰੀਬ ਤਾਂ ਬਿਨਾਂ ਪਰਚੇ ਦੇ ਸ਼ਿਕਾਰ ਤੋਂ ਹੋਰ ਕੱਖ ਹੀ ਨਹੀਂ ਹੁੰਦਾ ਜੀ। ਗਰੀਬ ਦੀ ਤਾਂ ਬੀੜੀ ਤੇ ਵੀ ਪਰਚਾ ਹੁੰਦਾ।
ਹਾਲਾਂਕਿ ਪੁਲਿਸ ਨੇ ਪਰਚਾ ਦੇਤਾ ਹੈ ਤੇ ਹਜੇ ਕੋਰਟ ਨਹੀਂ ਪੇਸ਼ ਕੀਤਾ ਗਿਆ, ਕੋਰਟ ਦੇ ਵਿੱਚ ਉਹਨੂੰ ਸ਼ਾਮ ਤੋਂ ਬਾਅਦ ਪੇਸ਼ ਕਰਨਾ ਸੀ ਤੇ ਡੀਐਸਪੀ ਸਾਹਿਬ ਨੇ ਬਿਆਨ ਦਿੱਤਾ ਹੈ ਵੀ ਅਸੀਂ ਇਸ ਤੋਂ ਹੋਰ ਖੁਲਾਸੇ ਕਰਾਵਾਂਗੇ, ਜਾਂਚ ਹੋਏਗੀ। ਤੇ ਡਾਕਟਰ ਸਾਹਿਬ, ਸਭ ਤੋਂ ਵੱਡੀ ਗੱਲ ਕਿ ਇਹ ਮਹਿੰਗੀਆਂ ਮਹਿੰਗੀਆਂ ਗੱਡੀਆਂ ਖਰੀਦਣ ਦੀ ਸ਼ੌਕੀਨ ਸੀ।
ਦੇਖੋ ਜੀ, ਜਦੋਂ ਪੈਸਾ ਹੁੰਦਾ ਫਿਰ ਤਾਂ ਸ਼ੌਂਕ ਆਪ ਹੀ ਪੈਦਾ ਹੋ ਜਾਂਦਾ।
ਜੀ।
ਜੇ ਹੁਣ ਪੈਸਾ ਹੀ ਨਾ ਹੋਊਗਾ ਫਿਰ ਸ਼ੌਂਕ ਇਕੱਲਾ ਕੀ ਕਰੂਗਾ? ਸ਼ੌਂਕ ਤਾਂ ਹਰ ਇੱਕ ਗਰੀਬ ਨੂੰ ਵੀ ਹੁੰਦਾ।
ਜੀ
ਗਰੀਬ ਨੂੰ ਹੁੰਦਾ ਵੀ ਮੈਂ ਆਪਦੇ ਘਰੇ ਵਧੀਆ ਪਾਵਾਂ, ਵਧੀਆ ਬੈੱਡ ਹੋਣ, ਚਲੋ ਵਧੀਆ ਛੋਟੀ ਮੋਟੀ ਗੱਡੀ ਹੋਵੇ, ਮੋਟਰਸਾਈਕਲ ਤਾਂ ਘੱਟ ਤੋਂ ਘੱਟ ਹੋਵੇ। ਗੱਲ ਕਰ ਵੀ ਇਹ ਜਿਹੜਾ ਪੈਸਾ ਜਾਂ ਹੁਣ ਤੁਸੀਂ ਲਾਓ ਵੀ ਇਹ ਇਹਨਾਂ ਨੇ ਮੁਹਿੰਮ ਚਲਾਈ ਹੋਈ ਆ, ਕਦੇ ਕਿਸੇ ਦੇ ਘਰੋਂ ਪੈਸੇ ਮਿਲੇ ਨੇ?
ਜੀ, ਸਹੀ ਗੱਲ ਹੈ, ਪੈਸਾ ਕੋਈ ਨਹੀਂ ਮਿਲਿਆ
ਜੇ ਇੰਨੇ ਕਹਿੰਦਾ, ਇਹ ਕਹਿੰਦੇ ਆ ਵੀ ਛੇ ਹਜ਼ਾਰ ਪੰਜ ਹਜ਼ਾਰ ਬੰਦਾ ਫੜ ਲਿਆ, ਪੰਜ ਹਜ਼ਾਰ ਬੰਦੇ ਦੇ ਘਰੋਂ ਪੈਸਾ ਫੜਿਆ ਕਦੇ ਕੋਈ ਕਾਸੇ?
ਜੀ।
ਤੇ ਛੇ ਕਰੋੜ ਰੁਪਏ ਦੀ ਕਿਲੋ ਵਾਲਾ ਸਿਸਟਮ ਹੈ, ਐ ਨਹੀਂ ਇਹ ਹੁੰਦਾ।
ਜੀ। ਡਾਕਟਰ ਸਾਹਿਬ, ਇੱਕ ਪਾਸੇ ਤਾਂ ਦੇਖੋ ਸਰਕਾਰਾਂ ਦਾਅਵੇ ਕਰ ਰਹੀਆਂ ਨੇ ਵੀ ਅਸੀਂ ਯੁੱਧ ਚਲਾਇਆ ਪਿਆ ਨਸ਼ੇ ਦੇ ਖਿਲਾਫ, ਚਲੋ ਮੰਨ ਲੈਂਦੇ ਹਾਂ ਸਰਕਾਰ ਵਧੀਆ ਕੰਮ ਕਰ ਰਹੀ ਹੈ, ਮੰਨਦੇ ਹਾਂ, ਪਰ ਫਿਰ ਮੇਰਾ ਸਵਾਲ ਉੱਥੇ ਹੀ ਖੜਾ ਹੋ ਜਾਂਦਾ ਹੈ। ਮੈਂ ਭਗਵੰਤ ਮਾਨ ਸਾਹਿਬ ਨੂੰ ਆਪਣੇ ਮਾਧਿਅਮ ਚੈਨਲ ਦੇ ਰਾਹੀਂ ਕਹਿਣਾ ਚਾਹੁੰਦਾ ਵੀ ਅਜਿਹੇ ਪੁਲਿਸ ਤਸਕਰ ਨੇ, ਪਹਿਲਾਂ ਵੀ ਡਾਕਟਰ ਸਾਹਿਬ ਬਹੁਤ ਸਾਹਮਣੇ ਆਏ ਨੇ, ਕੋਈ ਕਾਰਵਾਈ ਨਹੀਂ ਹੁੰਦੀ ਹੈ, ਅਖੀਰ ਛੁੱਟ ਕੇ ਬਾਹਰ ਆਏ ਨੇ, ਫਿਰ ਉਹੀ ਗਲਤ ਕੰਮ ਕਰਦੇ ਨੇ।
ਦੇਖੋ ਜੀ, ਹੁਣ ਛੁੱਟ ਕੇ ਤਾਂ ਦੇਖੋ ਛੁੱਟ ਕੇ ਤਾਂ ਹੁਣ ਸਤਾਰਾਂ ਗ੍ਰਾਮ ਕਹਿੰਦੇ ਆ, ਹੈਵੀ ਰਿਕਵਰੀ ਢਾਈ ਸੌ ਗ੍ਰਾਮ ਹੈ ਇਹਦੀ, ਸਤਾਰਾਂ ਗ੍ਰਾਮ ਤਾਂ ਇੱਕ ਸਮਾਲ ਰਿਕਵਰੀ ਹੈ, ਅਠਾਈ ਦਿਨਾਂ ਤੋਂ ਪਹਿਲਾਂ ਪਹਿਲਾਂ ਉਹਦੀ ਬੇਲ ਹੋ ਜੂਗੀ।
ਜੀ ਜੀ।
ਮਾਨਯੋਗ ਹਾਈ ਕੋਰਟ ਆ ਉਹਦੀ ਆਰਡਰ ਕਰ ਦਿੰਦਾ। ਇਹ ਗੱਲ ਤਾਂ ਇਹ ਹੈ ਨਾ ਵੀ ਰਿਕਵਰੀ ਦੇ ਹਿਸਾਬ ਨਾਲ ਹੁੰਦਾ ਹੈ, ਰਿਕਵਰੀ ਸਮਾਲ ਹੈ, ਜੇ ਰਿਕਵਰੀ ਹੁੰਦੀ ਢਾਈ ਸੌ ਗ੍ਰਾਮ ਤੋਂ ਉੱਪਰ ਫੇਰ ਨਹੀਂ ਬੇਲ ਹੁੰਦੀ ਸੀ।
ਪਰ ਡਾਕਟਰ ਕਿ ਉਹ ਮਾਪਿਓ ਤੇ ਕੀ ਬੀਤੀ ਹੋਏਗੀ ਜਿਨ੍ਹਾਂ ਨੇ ਇੰਨੀ ਮਿਹਨਤ ਨਾਲ ਪੜ੍ਹਾਇਆ, ਜਿਹੜੇ ਖੁਸ਼ ਹੋਣੇ ਵੀ ਸਾਡੀ ਕੁੜੀ ਤਾਂ ਕਾਂਸਟੇਬਲ ਲੱਗੀ ਹੋਈ ਹੈ ਬਠਿੰਡੇ, ਮਾਣ ਕਰਦੇ ਹੋਣਗੇ, ਪਰ ਜਦੋਂ ਉਹਨਾਂ ਨੂੰ ਖਬਰ ਪਤਾ ਲੱਗੀ ਹੋਏਗੀ ਤਾਂ ਕੀ ਬੀਤਾ ਹੋਏਗਾ ਵਿਚਾਰਿਆਂ ਤੇ।
ਬੀਜਦਾ ਤਾਂ ਹੁਣ ਦੇਖੋ ਜੀ, ਜਦੋਂ ਕਿਸਾਨ ਇੱਕ ਕਣਕ ਬੀਜਦਾ, ਉਹਦੇ ਵਿੱਚ ਕਾਂਗਿਆਰੀ ਬੀਜਦਾ ਥੋੜੀ ਹੁੰਦਾ, ਉਹ ਤਾਂ ਆਪਣੇ ਆਪ ਪੈਦਾ ਹੁੰਦੀ ਹੈ।
ਜੀ ਜੀ।
ਮਤਲਬ ਇਸ ਤੋਂ ਬਾਅਦ ਅਫਸੋਸ ਤੇ ਤਾਂ ਜਾਂ ਮੁਲਾਕਾਤ ਕਰਨ ਤੋਂ ਸਿਵਾਏ ਉਹਨਾਂ ਕੋਲ ਫਿਰ ਹੋਰ ਕੁਛ ਹੈ ਨਹੀਂ, ਵਕੀਲ ਕਰਕੇ ਦੇ ਦੇਣਗੇ, ਗਾਹਾਂ ਬੇਲ ਲਾ ਦੇਣਗੇ। ਹੋਰ ਹੁਣ ਹੋਰ ਮਾਂ ਪਿਓ ਦੇ ਦਿਲ ਤੇ ਕੀ ਬੀਤਣੀ ਹੈ ਜੀ, ਇਹ ਤਾਂ ਐਂ ਚੱਲੀ ਜਾਂਦਾ ਕੰਮ।
ਔਰ ਇਸ ਔਰਤ ਨੂੰ ਸ਼ਰਮ ਵੀ ਨਹੀਂ ਆਈ, ਕੁਆਰੀ ਹੈ ਤੇ ਕਿਸੇ ਵਿਆਹੇ ਹੋਏ ਦੇ ਨਾਲ ਰਹਿ ਰਹੀ ਸੀ, ਉਹਦੇ ਨਾਲ ਸੰਬੰਧ ਬਣਾਏ ਹੋਏ ਸੀ। ਦੇਖੋ
ਦੇਖੋ ਜੀ, ਫਿਰ ਹੁਣ ਇਹ ਤਾਂ ਅਗਲੇ ਦਾ ਨਿੱਜੀ ਮਸਲਾ ਹੈ ਨਾ, ਇਹ ਤੇ ਤਾਂ ਆਪਾਂ ਕੀ ਕਮੈਂਟ ਕਰ ਸਕਦੇ ਹਾਂ, ਇਹ ਤਾਂ ਨਿੱਜੀ ਮਸਲਾ।
ਨਹੀਂ, ਮੈਂ ਕਮੈਂਟ ਦੀ ਗੱਲ ਨਹੀਂ ਕਰ ਰਿਹਾ, ਜਿਹੜੀ ਉਸਦੀ ਪਤਨੀ ਸਾਹਮਣੇ ਆਈ ਹੈ ਟੈਲੀਵਿਜ਼ਨਾਂ ਤੇ, ਉਹਨੇ ਕਿਹਾ ਵੀ ਇਸ ਔਰਤ ਨੇ ਮੇਰਾ ਘਰ ਪੱਟਿਆ।
ਹਾਂ, ਉਹ ਤਾਂ ਕਹਿ ਰਹੀ ਹੈ ਜੀ, ਇਹ ਤਾਂ ਗੱਲ ਹੈਗੀ ਆ। ਉਹ ਤਾਂ ਫਿਰ ਉਹ ਤਾਂ ਹੁਣ ਹੌਲੀ ਹੌਲੀ ਪਤਾ ਲੱਗੂਗਾ, ਉਹ ਕੀ ਅਫਸਰਾਂ ਨੂੰ ਦੱਸਦੀ ਹੈ ਜਾਂ ਅਫਸਰ ਪੁੱਛਦੇ ਆ ਕੀ ਗੱਲ ਆ, ਅਸਲੀ ਗੱਲ ਕੀ ਹੈ, ਕਹਿੰਦੀ ਕੀ ਹੈ, ਉਹ ਤਾਂ ਫਿਰ ਥੋੜਾ ਜਿਹਾ ਹਲੇ ਸਮਾਂ ਲੱਗੂਗਾ, ਸੱਚੀ ਗੱਲ ਨਿਕਲਣ ਤੇ ਟਾਈਮ ਤਾਂ ਲੱਗੂਗਾ।
ਕਿਉਂਕਿ ਨਾ ਜੀ ਬਠਿੰਡਾ ਬਹੁਤ ਪ੍ਰਚਲਿਤ ਹੈ, ਤੁਹਾਨੂੰ ਪਤਾ ਹੀ ਹੋਣਾ ਨਸ਼ੇ ਦੇ ਮਾਮਲੇ, ਖਾਸ ਕਰ ਤਿੰਨ ਚਾਰ ਸ਼ਹਿਰ ਹੋ ਗਏ, ਅੰਮ੍ਰਿਤਸਰ, ਬਠਿੰਡਾ, ਗੁਰਦਾਸਪੁਰ ਸਾਈਡ, ਫਿਰੋਜ਼ਪੁਰ, ਇੱਧਰ ਇਹ ਚਿੱਟਾ ਬਹੁਤ ਕਿਹਾ ਜਾਂਦਾ ਵੀ ਮਿਲਦਾ। ਤੇ ਅੱਜ ਪੁਲਿਸ ਨੂੰ ਬਹੁਤ ਕਾਮਯਾਬੀ ਮਿਲੀ ਹੈ। ਪੁਲਿਸ ਦੇ ਜਿਹੜੇ ਵੱਡੇ ਅਫਸਰ ਨੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਅਸੀਂ ਹੁਣ ਪਤਾ ਕਰਾਂਗੇ ਵੀ ਇਹ ਕਿਸ ਤੋਂ ਚਿੱਟਾ ਲੈਂਦੀ ਸੀ ਅਤੇ ਇਹਦੇ ਗਾਹਕ ਕਿਹੜੇ ਕਿਹੜੇ ਸੀ, ਵੀ ਕੋਈ ਸਾਡਾ ਹੋਰ ਪੁਲਿਸ ਮੁਲਾਜ਼ਮ ਤਾਂ ਨਹੀਂ ਅਟੈਚ ਨਾਲ।
ਦੇਖੋ ਜੀ, ਅਟੈਚ ਹੈ, ਅਟੈਚ ਕਿਉਂ ਨਹੀਂ, ਅਟੈਚ ਬਥੇਰੇ ਨੇ, ਗੱਲ ਕਰ ਮਿੱਟੀ ਪਾ ਦਿੰਦੇ ਨੇ, ਹਰ ਇੱਕ ਥਾਂ ਤੇ ਹੁੰਦੇ ਨੇ ਇਹ।
ਜੀ।
ਤੇ ਅਟੈਚ ਨੂੰ ਇਹ ਤਾਂ ਐਵੇਂ ਲੋਕਾਂ ਵਾਸਤੇ ਇੱਕ ਚੋਪੜੀ ਗੱਲ ਹੈ, ਅਟੈਚ ਇਹਨਾਂ ਨੂੰ ਸਾਰਾ ਪਤਾ ਹੁੰਦਾ ਕੌਣ ਕੌਣ ਹੈ ਇਹਨਾਂ ਦੇ, ਜਿਹੜੇ ਫਿਰ ਉਹ ਡਿਪਾਰਟਮੈਂਟ ਨੇ ਇਹਨਾਂ ਦੇ ਆਪਦੇ ਜਿਹੜੇ ਗੁਪਤਚਰ ਨੇ, ਉਹਨਾਂ ਨੂੰ ਫਿਰ ਤਨਖਾਹ ਦੇਣ ਦਾ ਕੀ ਫਾਇਦਾ, ਜੇ ਉਹ ਦੱਸਦੇ ਨਹੀਂ ਹਨ ਵੀ ਆਪਣੇ ਬੰਦੇ ਵੀ ਆ ਇਸ ਤਰ੍ਹਾਂ ਕਰੀ ਜਾਂਦੇ ਨੇ, ਫਿਰ ਉਹਨਾਂ ਨੂੰ ਰੱਖਣ ਦਾ ਵਿੱਚ ਕੀ ਫਾਇਦਾ, ਸਾਰਾ ਇਹਨਾਂ ਨੂੰ ਪਤਾ ਹੁੰਦਾ। ਠੀਕ ਹੈ ਵੀ ਆਪਦੇ ਡਿਪਾਰਟਮੈਂਟ ਦੀ ਕੋਈ ਬੰਦਾ ਬੇਇੱਜ਼ਤੀ ਕਰਕੇ ਨਹੀਂ ਰਾਜੀ ਹੁੰਦਾ।
ਔਰ ਸੂਰੋ ਉਸ ਔਰਤ ਨੇ ਇਹ ਗੱਲ ਕਹੀ ਹੈ ਵੀ ਮੈਂ ਪਹਿਲਾਂ ਅੱਠ ਨੌ ਕੰਪਲੇਂਟਾਂ ਦਿੱਤੀਆਂ ਸੀ, ਕੋਈ ਕਾਰਵਾਈ ਨਹੀਂ ਹੋਈ। ਹੁਣ ਮੈਂ ਇੱਕ ਆਖਰੀ ਅਪੀਲ ਕੀਤੀ ਸੀ ਜਿਹੜੇ ਨਵੇਂ ਅਫਸਰ ਆਏ ਆ ਉੱਥੇ ਬਠਿੰਡਾ, ਕਹਿੰਦੇ ਉਹਨਾਂ ਨੇ ਮੇਰੀ ਦੋ ਦਿਨ ਦੇ ਦਰਖਾਸਤ ਚੱਕੀ ਔਰ ਉਸੇ ਔਰਤ ਨੇ ਇਹਨੂੰ ਅੱਜ ਫਸਾਇਆ ਜਦੋਂ ਇਹ ਡੀਲ ਦੇਣ ਜਾ ਰਹੀ ਸੀ, ਸਮਾਨ ਦੇਣ ਜਾ ਰਹੀ ਕਿਸੇ ਨੂੰ।
ਦੇਖੋ ਜੀ, ਹੁਣ ਇਹ ਤਾਂ ਜਦੋਂ ਕੋਈ ਕੰਮ ਹੋ ਜਾਂਦਾ ਉਸ ਤੋਂ ਬਾਅਦ ਜਿਹੜੇ ਵਿਰੋਧੀ ਹੁੰਦੇ ਨੇ ਉਹ ਤਾਂ ਕੰਨ ਚੱਕ ਲੈਂਦੇ ਹੁੰਦੇ ਨੇ।
ਜੀ
ਇਹ ਤਾਂ ਗੁਪਤਚਰ ਸੂਚਨਾ ਦੇ ਆਧਾਰ ਤੇ ਕੰਮ ਕਰਦੇ ਹੁੰਦੇ ਨੇ ਜਦੋਂ ਕੋਈ ਪੱਕਾ ਕੰਮ ਹੋਵੇ। ਚਲੋ ਉਹਨੇ ਦੱਸਤਾ ਹੋਊਗਾ, ਤਾਂ ਸਰਕਾਰ ਤਾਂ ਸਾਰੇ ਪੰਜਾਬ ਨੂੰ ਅਪੀਲ ਕਰੀ ਜਾਂਦੀ ਹੈ ਵੀ ਜੇ ਕੋਈ ਵੇਚਦਾ ਸਾਨੂੰ ਦੱਸੋ, ਜੇ ਕੋਈ ਵੇਚਦਾ ਸਾਨੂੰ ਦੱਸੋ। ਧੰਨ ਭਾਗ ਹੈ ਉਸਦੇ, ਚੱਲ ਜੇ ਉਸਨੇ ਇਹ ਕੰਮ ਕਰਵਾਇਆ ਹੈਗਾ ਕੋਈ ਗੱਲ ਨਹੀਂ। ਤੇ ਉਹ ਐਂ ਮੰਨ ਲਈਏ ਵੀ ਜਿਹੜੀਆਂ ਉਹਦੀਆਂ ਪੁਰਾਣੀਆਂ ਕਿੜਾਂ ਸੀਗੀਆਂ ਜਾਂ ਪੁਰਾਣਾ ਉਹਦਾ ਦੁਸ਼ਮਣੀ ਸੀ ਉਹਦੇ ਨਾਲ, ਉਹ ਦੁਸ਼ਮਣੀ ਦੇ ਵਿੱਚ ਆਪਦੀ ਦੁਸ਼ਮਣੀ ਕੱਢਣ ਦੇ ਵਿੱਚ ਕਾਮਯਾਬ ਹੋ ਗਈ।
ਹਾਂ, ਕਿਉਂਕਿ ਔਰਤ ਔਰਤ ਦੀ ਵੈਰੀ ਬਹੁਤ ਮਾੜੀ ਹੁੰਦੀ ਹੈ, ਤੁਸੀਂ ਜ਼ਿਆਦਾ ਸਿਆਣੇ ਹੋ। ਪਰ ਅੱਜ ਜਿਹੜੀ ਇੱਕ ਆਪਾਂ ਸਵੇਰੇ ਲਾਈਵ ਕੀਤਾ ਵੀ ਯਾਤਰਾ ਸ਼ੁਰੂ ਕੀਤੀ ਗਵਰਨਰ ਦੇ ਵੱਲੋਂ, ਉਹ ਵੀ ਨਸ਼ਿਆਂ ਦੇ ਖਿਲਾਫ, ਇਹ ਉਹਦੇ ਤਹਿਤ ਅੱਜ ਪਹਿਲੇ ਦਿਨ ਵੱਡੀ ਕਾਮਯਾਬੀ ਮਿਲੀ।
ਦੇਖੋ ਜੀ, ਯਾਤਰਾ ਤਾਂ ਚਲੋ ਚੰਗੀ ਗੱਲ ਹੈ, ਗਵਰਨਰ ਸਾਹਿਬ ਕੋਈ ਆ ਗਏ, ਸਿਆਣਾ ਬੰਦਾ, ਕੋਈ ਵੱਡਾ ਲੀਡਰ ਕੋਈ ਆਉਂਦਾ ਧਰਤੀ ਤੇ, ਨਮਸਕਾਰ ਕਰਦੇ ਆ ਉਹਨੂੰ, ਕੋਈ ਗ੍ਰਾਂਟ ਹੀ ਦੇ ਦੂਗਾ।
ਜੀ ਜੀ
ਗੱਲ ਕਰ ਵੀ ਯਾਤਰਾ ਦਾ ਕਾਮਯਾਬ ਹੋਵੇ ਨਾ ਕਾਮਯਾਬ ਹੋਵੇ, ਉਹ ਤਾਂ ਗੱਲ ਵੱਖਰੀ ਹੈ, ਪਰ ਇੰਨਾ ਜਿੰਨਾ ਬਦਨਾਮ ਕੀਤਾ ਜਾ ਰਿਹਾ ਉਹਨਾਂ ਸਿਸਟਮ ਨਹੀਂ ਹੈਗਾ। ਸੋਢੀ ਸਾਹਿਬ, ਇਹ ਤਾਂ ਮੈਂ ਤਾਂ ਰੋਜ਼ ਕਹਿੰਦਾ, ਮੇਰੀਆਂ ਸਾਡੀਆਂ ਗੱਲਾਂ ਬਾਅਦ ਚ ਇਹ ਪਤਾ ਲੱਗੂਗਾ। ਅੱਜ ਠੀਕ ਹੈ ਵੀ ਸੱਤਾ ਦਾ ਨਸ਼ਾ ਹੈ, ਪੈਸੇ ਦਾ ਨਸ਼ਾ ਹੈ, ਡਾਂਗ ਦਾ ਨਸ਼ਾ, ਉਹ ਕੋਈ ਹੋਰ ਚੀਜ਼ ਹੈ। ਕੱਲ ਨੂੰ ਇਹਦਾ ਰਿਜ਼ਲਟ ਨੇ ਜਿਹੜੇ ਕੋਈ ਬਹੁਤੇ ਚੰਗੇ ਨਹੀਂ ਨਿਕਲਣੇ।
ਨਹੀਂ, ਤੁਹਾਨੂੰ ਲੱਗਦਾ ਨਹੀਂ ਡਾਕਟਰ ਸਾਹਿਬ ਵੀ ਜੇਕਰ ਇਹ ਜਿਹੜੀ ਅੱਜ ਪੁਲਿਸ ਇੰਸਪੈਕਟਰ ਸੌਰੀ ਕਾਂਸਟੇਬਲ ਫੜੀ ਗਿਆ, ਇਹਦੇ ਪਰਚਾ ਹੋ ਗਿਆ, ਅਸੀਂ ਮੰਨਦੇ ਹਾਂ, ਤੁਹਾਨੂੰ ਲੱਗਦਾ ਨਹੀਂ ਸੀ ਅਜਿਹੇ ਨੂੰ ਤੁਰੰਤ ਅਜਿਹਾ ਅਰੈਸਟਡ ਹੀ ਕਰੋ ਤਾਂ ਕਿ ਵਾਪਸ ਆ ਹੀ ਨਾ ਸਕਿਆ ਵੀ ਨੌਕਰੀ ਤੇ?
ਹਾਂ ਜੀ, ਉਹ ਤਾਂ ਕਾਰਵਾਈ ਕਰਨਗੇ ਜੀ। ਮਾਨ ਸਾਹਿਬ ਨੇ ਤਾਂ ਕਿਹਾ ਹੋਇਆ ਵੀ ਜਿਹੜੀ ਉਹਨਾਂ ਤੇ ਕਾਰਵਾਈ ਆ ਉਹ ਪੂਰੀ ਕੀਤੀ ਜਾਊਗੀ, ਡਿਸਮਿਸ ਕੀਤਾ ਜਾਊਗਾ। ਇਹ ਤਾਂ ਉਹਨਾਂ ਨੇ ਕਿਹਾ ਹੋਇਆ। ਹੁਣ ਦੇਖੋ ਵੀ ਕਾਰਵਾਈ ਕਦੋਂ ਹੁੰਦੀ ਹੈ। ਪਹਿਲੀ ਗੱਲ ਤਾਂ ਇਹ ਹੈ ਨਾ, ਉਹ ਜਾਂਚ ਦਾ ਵਿਸ਼ਾ ਇਹ ਹੋਊਗਾ ਵੀ ਉਹ ਗੱਲ ਕਲੀਅਰ ਹੁੰਦੀ ਹੈ ਕਿ ਕੀ ਹੈ, ਉਹ ਚਿੱਟਾ ਹੈ ਕਿ ਕਾਲਾ ਹੈ, ਕੋਈ ਕੋਲੋਂ ਪਾਇਆ ਕਿ ਜਾਂ ਉਹ ਤੋਂ ਮਿਲਿਆ, ਇਹ ਵੀ ਜਾਂਚ ਦਾ ਵਿਸ਼ਾ ਹੈ। ਜਦੋਂ ਜਾਂਚ ਕਲੀਅਰ ਹੋ ਗਈ, ਕੋਈ ਇਹ ਹੈ ਵੀ ਸਿੱਟ ਦੇਖੋ ਕਿੰਨੇ ਚਿਰ ਚ ਕੋਈ ਰਿਪੋਰਟ ਦਿੰਦੀ ਹੈ, ਜਦੋਂ ਰਿਪੋਰਟ ਆ ਗਈ ਤਾਂ ਉਹ ਤੇ ਕਾਰਵਾਈ ਲਾਜ਼ਮੀ ਹੋਊਗੀ।
ਜੀ
ਮਾਨ ਸਰਕਾਰ ਕਹਿਣੀ ਤੇ ਕਰਨੀ ਦੀ ਪੱਕੀ ਹੈ।
ਮੈਨੂੰ ਡਾਕਟਰ ਸਾਹਿਬ ਫਿਰ ਹਾਸਾ ਆ ਜਾਂਦਾ, ਮੈਨੂੰ ਫਿਰ ਹਾਸਾ ਆ ਜਾਂਦਾ, ਸਿੱਟ ਤਾਂ ਮਜ਼ਾਕ ਬਣ ਗਿਆ, ਜਿਹੜਾ ਮਰਜ਼ੀ ਸਿੱਟ ਤੇ ਬਹਿ ਜਾਂਦਾ ਅੱਜ ਕੱਲ੍ਹ।
ਉਹ ਨਹੀਂ ਜੀ, ਸਿੱਟ ਤਾਂ ਚਲੋ ਇਹ ਤਾਂ ਹੁੰਦੀ ਆ, ਆਪਦਿਆਂ ਨੂੰ ਆਪਦਿਆਂ ਵਾਸਤੇ ਸਿੱਟਾਂ ਹੁੰਦੀਆਂ ਨੇ, ਬਗਾਨਿਆਂ ਵਾਸਤੇ ਥੋੜੀ ਹੁੰਦੀਆਂ ਨੇ।
ਜੀ।
ਸਿੱਟ ਥੋੜਾ ਜਿਹਾ ਸਮਾਂ ਲਾ ਦੂਗੀ, ਇੰਨੇ ਉਹਨੂੰ ਨਾਲੇ ਪਤਾ ਲੱਗ ਜੂਗਾ, ਨਾਲੇ ਸਿੱਟ ਉਹਨੂੰ ਹੋ ਸਕਦਾ ਬੇਦੋਸ਼ਾ ਕਰਾਰ ਦੇ ਦੇ, ਪਤਾ ਲੱਗਦਾ ਜੀ।
ਚਲੋ ਡਾਕਟਰ ਸਾਹਿਬ, ਇੱਕ ਆਖਰੀ ਸਵਾਲ ਜਾਂਦੇ ਜਾਂਦੇ, ਜਿਵੇਂ ਅੱਜ ਇਹ ਪੁਲਿਸ ਕਾਂਸਟੇਬਲ ਤੇ ਪਰਚਾ ਹੋਇਆ, ਕੀ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਹੋਰ ਵੱਡੇ ਵੱਡੇ ਮਗਰਮੱਛ ਨੇ ਜਿਹੜੇ ਬਦਨਾਮ ਕਰ ਰਹੇ ਸ਼ਰੀਫ ਇਮਾਨਦਾਰ ਪੁਲਿਸ ਅਫਸਰਾਂ ਨੂੰ, ਉਹਨਾਂ ਉਹਨਾਂ ਦੀ ਦਾਇਰੇ ਲੈਣਾ ਚਾਹੀਦਾ ਭਗਵੰਤ ਮਾਨ ਸਾਹਿਬ ਨੂੰ?
ਹਾਂਜੀ, ਉਹਨਾਂ ਤੇ ਵੀ ਕਾਰਵਾਈ ਹੋਊਗੀ, ਵਾਰੀ ਵਾਰੀ ਹੈ, ਵਾਰੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਮਤਲਬ ਕਹਿਣ ਦਾ ਭਾਵ ਹੈ ਵੀ ਵਾਰੀ ਤਾਂ ਆਊਗੀ, ਚਾਰ ਦਿਨ ਕਿਸੇ ਦੀ ਲੇਟ ਆ ਗਈ, ਕਿਸੇ ਦੀ ਪਹਿਲਾਂ ਆ ਗਈ, ਵਾਰੀ ਜ਼ਰੂਰ ਆਊਗੀ, ਉਹਨੂੰ ਕੀਤੇ ਦਾ ਉਹਦਾ ਫਲ ਜ਼ਰੂਰ ਮਿਲੂਗਾ।
ਜੀ
ਮਾਨ ਸਾਹਿਬ ਐਂ ਤਾਂ ਹੈ ਨਹੀਂ ਵੀ ਕੋਈ ਕਰਪਸ਼ਨ ਦੇ ਹਿਸਾਬ ਨਾਲ ਚੁੱਪ ਕਰ ਜਾਣਗੇ।
ਜੀ
ਕਰਪਸ਼ਨ ਤੇ ਜ਼ੀਰੋ ਟੋਲਰੈਂਟ ਚੱਲਦੀ ਹੈ, ਇਸੇ ਤਰ੍ਹਾਂ ਹੀ ਇਹਨਾਂ ਤੇ ਨਾਰਕੋ ਡਰੱਗ ਤੇ ਹੈ, ਇਹ ਤੇ ਵੀ ਜ਼ੀਰੋ ਟੋਲਰੈਂਸ ਹੈ।
ਜੀ
ਜਦੋਂ ਵੀ ਕੋਈ ਮਤਲਬ ਇਸ ਗੱਲ ਦਾ ਕੋਈ ਪਤਾ ਦੇਊਗਾ ਜਾਂ ਪਤਾ ਲੱਗੂਗਾ ਵੀ ਆਹ ਸਰਕਾਰੀ ਮੁਲਾਜ਼ਮ ਉਹ ਕਰ, ਵੈਸੇ ਸਰਕਾਰੀ ਮੁਲਾਜ਼ਮ ਬਹੁਤ ਘੱਟ ਕਰਦੇ ਹੁੰਦੇ ਨੇ ਜੀ, ਕਿਉਂਕਿ ਫੜੇ ਤਾਂ ਜਾਂਦੇ ਨਹੀਂ ਹਨ, ਸਰਕਾਰ ਪਤਾ ਨਹੀਂ ਤਨਖਾਹਾਂ ਇਹਨਾਂ ਕੋਲ ਹੀ ਹੁੰਦੀਆਂ ਨੇ, ਗਰੀਬ ਆਦਮੀ ਕੋਲ ਤਾਂ ਪੈਸੇ ਹੀ ਨਹੀਂ ਹੁੰਦਾ। ਸੋਢੀ ਸਾਹਿਬ, ਨਸ਼ਾ ਕਰਨ ਨੂੰ ਗਰੀਬ ਆਦਮੀ ਕੋਲੇ ਤਾਂ ਪੈਸੇ ਹੀ ਨਹੀਂ ਹੁੰਦਾ, ਦਿਹਾੜੀ ਉਹਦੀ ਲੱਗਦੀ ਨਹੀਂ, ਉਧਾਰ ਉਹਨੂੰ ਕੋਈ ਦਿੰਦਾ ਨਹੀਂ, ਤੇ ਉਹ ਨਸ਼ਾ ਕਰੂ ਕੀ?
ਜੀ ਸਹੀ ਗੱਲ, ਸਹੀ ਗੱਲ ਹੈ ਜੀ। ਜੀ
ਉਹਦੀ ਤਾਂ ਬੀੜੀ ਵੀ ਸਰਮਾਏਦਾਰਾਂ ਨੂੰ ਚਿੱਟੀ ਲੱਗਦਾ ਵੀ ਚਿੱਟਾ ਪੀ ਜਾਂਦਾ।
ਜੀ ਜੀ
ਗਰੀਬ ਆਦਮੀ ਕੋਲੇ ਨਸ਼ਾ ਨੁਸ਼ਾ ਕਰਨ ਨੂੰ ਪੈਸਾ ਨਹੀਂ, ਉਹਨਾਂ ਕੋਲੇ ਚਾਹ ਚ ਪਾਉਣ ਨੂੰ ਗੁੜ ਬੱਲਾ ਖਰੀਦਣ ਵਾਸਤੇ ਪੈਸਾ ਨਹੀਂ, ਆਧਾਰ ਦੁਕਾਨ ਵਾਲਾ ਗੁੜ ਨਹੀਂ ਦਿੰਦਾ, ਫਿਰ ਉਹ ਚਿੱਟਾ ਛੇ ਕਰੋੜ ਦਾ ਕਿੱਥੋਂ ਮਿਲੂ ਜਦੋਂ ਚਾਲੀ ਰੁਪਏ ਕਿਲੋ ਦਾ ਗੁੜ ਨਹੀਂ ਉਹਨੂੰ ਮਿਲਦਾ।
ਸਹੀ ਗੱਲ ਹੈ ਡਾਕਟਰ ਸਾਹਿਬ।
ਥੋੜਾ ਜਿਹਾ ਇਹ ਸੋਚਣ ਦਾ ਵਿਸ਼ਾ ਹੈ।
ਮੈਂ ਮੈਂ ਜਾਂਦਿਆਂ ਦੇ ਇੱਕ ਹਾਸੋਹੀਣੀ ਗੱਲ ਕਰਨਾ ਚਾਹੁੰਦਾ, ਵੈਸੇ ਬੰਦ ਕਰ ਰਿਹਾ ਸੀ ਪਰ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ, ਤੁਸੀਂ ਸਾਡੇ ਰੋਜ਼ ਸਹਿਯੋਗੀ ਹੋ। ਹਾਂ, ਤੁਸੀਂ ਸਹੀ ਕਿਹਾ ਵੀ ਗਰੀਬ ਬੰਦੇ ਕੋਲ ਪੈਸੇ ਨਹੀਂ ਆਉਂਦੇ। ਤੁਹਾਨੂੰ ਪਤਾ ਸ਼ਰਾਬ ਦੀ ਬੋਤਲ ਮਹਿੰਗੀ ਹੋ ਗਈ, ਹੁਣ ਮੈਂ ਸੋਚ ਰਿਹਾ ਵੀ ਸ਼ਾਮ ਨੂੰ ਪੈਸੇ ਕਿੱਥੋਂ ਆਉਣਗੇ, ਸਾਨੂੰ ਤਾਂ ਇਹ ਵੀ ਸੋਚਣਾ ਪੈਂਦਾ ਦੋ ਤਿੰਨ ਸੌ ਦੀ, ਤੇ ਇਹ ਲੋਕਾਂ ਕੋਲ ਪਤਾ ਨਹੀਂ ਥਾਰਾਂ ਵੀ ਆ ਜਾਂਦੀਆਂ, ਗੱਡੀਆਂ ਵੀ ਆ ਜਾਂਦੀਆਂ, ਤਕੜੀਆਂ ਗੱਡੀਆਂ ਕਾਰਾਂ ਵੀ ਆਉਂਦੀਆਂ।
ਉਹ ਦੇਖੋ ਜੀ, ਇਹ ਤਾਂ ਬਾਅਦ ਚ ਕਰਨਾ, ਇਹ ਪਹਿਲਾਂ ਤੋਂ ਸਰਮਾਏਦਾਰ ਹੁੰਦੇ ਨੇ, ਖਾਨਦਾਨੀ ਸਰਮਾਏਦਾਰ ਹੀ ਹੁੰਦੇ ਨੇ, ਇਹਨਾਂ ਕੋਲ ਸਭ ਕੁਝ ਹੁੰਦਾ ਹੈ। ਜਿਹੜੇ ਹੋਰ ਨੇ ਉਹ ਕਿਹੜਾ ਕਿਸੇ ਕੋਲੇ ਘੱਟ ਹੋਊਗਾ, ਸਭ ਕੋਲੇ ਪੈਸੇ ਹੁੰਦੇ ਨੇ। ਤੁਸੀਂ ਲਾਓ ਜੀ, ਚੜਿਆ ਮਹੀਨਾ ਉਤਰਿਆ ਮਹੀਨਾ ਲੱਖ ਰੁਪਈਆ ਤਨਖਾਹ, ਚੜਿਆ ਮਹੀਨਾ ਉਤਰਿਆ ਮਹੀਨਾ ਲੱਖ ਰੁਪਈਆ, ਤੇ ਮਤਲਬ ਹੋਰ ਖਰਚੇ ਵੱਖਰੇ, ਚਾਹ ਪਾਣੀ ਦਾ ਖਰਚਾ ਵੱਖਰਾ।
ਡਾਕਟਰ ਸਾਹਿਬ ਡਾਕਟਰ ਸਾਹਿਬ ਲਾਸਟ ਡਾਕਟਰ ਸਾਹਿਬ ਲਾਸਟ ਜਵਾਬ ਦਿਓ, ਪੀਲਾ ਪੰਜਾ ਚੱਲਣਾ ਚਾਹੀਦਾ ਹੈ ਕਿ ਨਹੀਂ?
ਦੇਖੋ ਜੀ, ਜਾਂਚ ਹੋਣੀ ਚਾਹੀਦੀ ਹੈ। ਜੇ ਜਾਂਚ ਦੇ ਵਿੱਚ ਸਹੀ ਹੈ ਤਾਂ ਪੀਲਾ ਪੰਜਾ ਚੱਲਣਾ ਚਾਹੀਦਾ ਔਰ ਪੀਲਾ ਪੰਜਾ ਚੱਲੂਗਾ ਵੀ। ਮਾਨ ਸਾਹਿਬ ਇਸ ਗੱਲ ਤੋਂ ਪਿੱਛੇ ਨਹੀਂ ਹਟਦੇ। ਮਾਨ ਸਾਹਿਬ ਨੇ ਰੋਜ਼ ਮਾਨ ਸਾਹਿਬ ਕਹਿੰਦੇ ਨੇ ਵੀ ਤੁਸੀਂ ਸਾਰਾ ਕੁਝ ਦੇਖੋਗੇ। ਅੱਜ ਛੋਟੀਆਂ ਮੱਛੀਆਂ ਨੇ, ਤੇ ਜਦੋਂ ਛੋਟੀਆਂ ਮੱਛੀਆਂ ਫਿਰ ਵੱਡੀਆਂ ਮੱਛੀਆਂ, ਫਿਰ ਮਗਰਮੱਛ, ਮਤਲਬ ਕਾਫੀ ਉੱਤੇ ਤੱਕ ਦੋ ਸਾਲ ਦਾ ਸਮਾਂ ਪਿਆ ਮੱਛੀਆਂ ਫੜਨ ਤੀ ਹੈ।
ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਆਪਣਾ ਬਹੁਤ ਕੀਮਤੀ ਸਮਾਂ ਦਿੱਤਾ, ਵਿਚਾਰ ਸਾਂਝੇ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਨਾਲ ਸਾਡੇ ਸਹਿਯੋਗੀ ਹਰਜਿੰਦਰ ਜੀ ਜੋ ਅਕਸਰ ਜੁੜਦੇ ਨੇ, ਪਰ ਆਹ ਸਾਡਾ ਮੁੱਦਾ ਸੀ ਜਿਹੜਾ ਕਿ ਇੱਕ ਬਠਿੰਡਾ ਤੋਂ ਕਾਂਸਟੇਬਲ ਅਮਨਦੀਪ ਕੌਰ, ਜਿਸ ਨੇ ਕਿ ਖਾਕੀ ਨੂੰ ਦਾਗ ਲਾਇਆ, ਪਿਛਲੇ ਕਈ ਸਾਲਾਂ ਤੋਂ ਚਿੱਟਾ ਵੇਚ ਰਹੀ ਸੀ ਔਰ ਕਿਸੇ ਜਨਾਨੀ ਦੇ ਘਰ ਵੱਲ ਰਹਿ ਕੇ ਚਿੱਟੇ ਦਾ ਕਾਰੋਬਾਰ ਕਰ ਰਹੀ ਸੀ। ਉਹ ਜਨਾਨੀ ਵੀ ਸਾਹਮਣੇ ਆ ਗਈ ਹੈ। ਉਹ ਜਾਣੇ ਕਿਹਾ ਵੀ ਇਹ ਮੇਰੇ ਘਰ ਵਾਲਾ ਇਹਨੇ ਖਰਾਬ ਕਰਤਾ, ਮੇਰੇ ਘਰ ਵਾਲਾ ਨੂੰ ਚਿੱਟਾ ਵੇਚਣ ਲਾਤਾ। ਤੇ ਸਭ ਤੋਂ ਵੱਡੀ ਗੱਲ, ਜਿਹੜੀ ਇਹ ਕਾਂਸਟੇਬਲ ਫੜੀ ਗਈ ਹੈ, ਉਹਦੇ ਘਰੋਂ ਇੱਕ ਤਾਂ ਥਾਰ ਬਰਾਮਦ ਹੋਈ ਹੈ, ਦੂਜਾ ਦੱਸਿਆ ਜਾ ਰਿਹਾ ਕਿ ਉਹਨੂੰ ਮਹਿੰਗੀਆਂ ਮਹਿੰਗੀਆਂ ਗੱਡੀਆਂ ਖਰੀਦਣ ਵੇਚਣ ਦਾ ਸ਼ੌਂਕ ਸੀ, ਉਹ ਇੰਸਟਾਗ੍ਰਾਮ ਤੇ ਬੜੀ ਮਸ਼ਹੂਰ ਸੀ। ਤੇ ਦੂਜੇ ਪਾਸੇ ਉਹਦੇ ਘਰ ਦਾ ਬਿਆਨ ਹਜੇ ਤੱਕ ਨਹੀਂ ਆਇਆ, ਕਿਉਂਕਿ ਉਹਦੇ ਘਰ ਤੋਂ ਕਿਸੇ ਰਿਸ਼ਤੇਦਾਰ ਨੇ ਕਿਹਾ ਕਿ ਅਸੀਂ ਕਿਸ ਮੂੰਹ ਨਾਲ ਬੋਲੀਏ ਚੈਨਲ ਦੇ ਉੱਪਰ। ਸੋ ਦੋਸਤੋ, ਬੜੀ ਮੰਦਭਾਗੀ ਖਬਰ ਵੀ ਹੈ ਇੱਕ ਔਰਤ ਦੇ ਲਈ, ਪਰ ਇੱਕ ਪੰਜਾਬ ਪੁਲਿਸ ਨੂੰ ਕਹੀਏ ਤਾਂ ਬਹੁਤ ਵੱਡੀ ਅਹ, ਤਾਂ ਕਾਮਯਾਬੀ ਮਿਲੀ ਹੈ ਕਿ ਜਿਸ ਨੇ ਇੱਕ ਕਾਂਸਟੇਬਲ ਨੂੰ ਰੰਗੇ ਹੱਥੀਂ ਫੜਿਆ। ਪਰ ਦੋਸਤੋ, ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਭਗਵੰਤ ਮਾਨ ਜੀ ਪੀਲਾ ਪੰਜਾ ਚਲਾਉਣਗੇ ਇਸ ਮੁਲਾਜ਼ਮ ਦੇ ਘਰ, ਇਹਦੀਆਂ ਗੱਡੀਆਂ ਦੇ? ਕਿਉਂਕਿ ਕਈ ਗਰੀਬਾਂ ਦੇ ਘਰਾਂ ਦੇ ਚੱਲੇ ਨੇ ਪੀਲੇ ਪੰਜੇ। ਉਹ ਲੋਕ ਹੁਣ ਕਰ ਰਹੇ ਨੇ ਤੁਹਾਨੂੰ ਸਵਾਲ, ਉਹ ਮੰਗ ਰਹੇ ਨੇ ਜਵਾਬ। ਠੀਕ ਹੈ, ਪਰਚਾ ਦਿੱਤਾ ਗਿਆ, ਉਹ ਗੱਲ ਅਲੱਗ ਹੈ, ਪਰ ਉਹ ਉਹਨਾਂ ਦੀ ਮੰਗ ਹੈ ਕਿ ਇਹਨਾਂ ਦੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ, ਨਹੀਂ ਤਾਂ ਫਿਰ ਸਰਕਾਰ ਨੂੰ ਥੋੜਾ ਟਾਈਮ ਰਹਿ ਗਿਆ, ਇਹਦੇ ਹਰਜਾਨੇ ਭੁਗਤਣੇ ਪੈਣਗੇ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਸੀ ਲਾਈਵ ਦਾ ਪ੍ਰੋਗਰਾਮ। ਮੈਂ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ, ਉਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।